ਅੱਜ ਨੂਰ ਹਸਪਤਾਲ ਅਜਨਾਲਾ ਵੱਲੋਂ ਪਿੰਡ ਕਾਮਲਪੁਰਾ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਡਾਕਟਰ ਅਰਸ਼ ਪ੍ਰਤਾਪ ਬੱਬਰ ਅਤੇ ਉਹਨਾਂ ਦਾ ਸਮੂਹ ਸਟਾਫ। ਕੈਂਪ ਦੌਰਾਨ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਵੰਡੀਆਂ ਗਈਆਂ ਅਤੇ ਖੂਨ ਦੇ ਟੈਸਟ ਪੰਜਾਹ ਪਰਸੈਂਟ ਡਿਸਕਾਊਂਟ ਰੇਟ ਤੇ ਕੀਤੇ ਗਏ। ਇਸ ਮੌਕੇ ਪਿੰਡ ਦੇ ਸਰਪੰਚ ਅਤੇ ਪਤਵੰਤੇ ਸੱਜਣ ਆਦਿ ਰਹੇ ਹਾਜ਼ਰ। ਇਸ ਕੈਂਪ ਦਾ ਪਿੰਡ ਵਾਲਿਆਂ ਨੇ ਲਾਭ ਉਠਾਇਆ। ਪਿੰਡ ਵਾਲਿਆਂ ਵੱਲੋਂ ਹਸਪੀਟਲ ਅਤੇ ਡਾਕਟਰ ਅਰਸ਼ ਪ੍ਰਤਾਪ ਦਾ ਤਹਿ ਦਿਲੋਂ ਕੀਤਾ ਧੰਨਵਾਦ। ਮਨਿੰਦਰ ਕੈਸਰ ਦੀ ਵਿਸ਼ੇਸ਼ ਰਿਪੋਰਟ, Texla live TV, Ajnala.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਨੂਰ ਹਸਪੀਟਲ ਅਜਨਾਲਾ ਤੋਂ ਜੋ ਇਹ ਉਪਰਾਲਾ ਫ੍ਰੀ ਮੈਡੀਕਲ ਕੈਂਪ ਦਾ ਹੋਇਆ, ਜਿਨ੍ਹਾਂ ਦੇ ਵਿੱਚ ਸਾਡਾ ਬੱਚਾ ਭਾਈ ਹਰਪ੍ਰੀਤ ਸਿੰਘ ਜੀ ਹੈਪੀ, ਜਿਨ੍ਹਾਂ ਦੇ ਸੰਯੋਗ ਤੇ ਉਦਮ ਨਾਲ ਇਹ ਫ੍ਰੀ ਮੈਡੀਕਲ ਕੈਂਪ ਲੱਗਾ, ਸਾਨੂੰ ਬਹੁਤ ਵਧੀਆ ਲੱਗਾ ਤੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਤੇ ਵਧੀਆ ਚੀਜ਼ ਹੈ ਜੀ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ। ਕਈ ਤਰ੍ਹਾਂ ਦੇ ਗਰੀਬ ਜਨਤਾ ਪਰਿਵਾਰ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਦੀ ਦਵਾਈ ਬੂਟੀ ਨਹੀਂ ਹੋ ਸਕਦੀ, ਨਹੀਂ ਛੇਤੀ ਹਸਪੀਟਲਾਂ ਵਿੱਚ ਪਹੁੰਚ ਸਕਦੇ, ਤੇ ਇਹੋ ਜਿਹੇ ਉਪਰਾਲੇ ਕਰਨ ਦੇ ਨਾਲ ਇਹ ਬਹੁਤ ਵਧੀਆ ਸੀਸ ਗੁਰੂ ਕਰਨ ਵਾਲੇ ਸਾਰੇ ਦਸ ਗੁਰੂ ਸਾਹਿਬਾਨਾਂ ਦੇ ਕੋਲ ਵੀ ਇਹ ਦਵਾਖਾਨੇ ਵੀ ਸੀ, ਸਾਰਾ ਕੁਝ ਸੀ, ਤੇ ਉਹ ਬਹੁਤ ਵਧੀਆ ਇਹ ਉਪਰਾਲਾ ਜਿਹੜਾ ਹੋਇਆ ਤੇ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਨੇ, ਕਿਉਂਕਿ ਇਸ ਟਾਈਮ ਤੇ ਹਰ ਇੱਕ ਹਰ ਇੱਕ ਪੱਖੋਂ ਜਿਹੜਾ ਕੋਈ ਬਿਮਾਰੀ ਦਾ ਕੋਈ ਨਾ ਕੋਈ ਵਿਘਨ ਹਰ ਇੱਕ ਦੇ ਸਰੀਰ ਵਿੱਚ ਹੈ ਤੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਇੱਕ ਚੀਜ਼ ਹੋਰ ਆ ਕਿ ਇਹ ਕੈਂਪ ਤੁਹਾਡੇ ਪਿੰਡ 'ਚ ਪਹਿਲੀ ਵਾਰੀ ਲੱਗਾ ਜਾਂ ਕਿਸੇ ਅੱਗੇ ਵੀ ਹਸਪੀਟਲ ਲੱਗਿਆ ਸੀ?
ਤਕਰੀਬਨ ਇਹ ਸਾਡੇ ਅਹ, ਬਾਬਾ ਜੀ ਨੇ, ਬਾਬਾ ਧੀਰ ਸਿੰਘ ਜੀ ਸੋ ਇਹਨਾਂ ਦੇ ਸਮਾਗਮ ਸਾਲ ਬਾਅਦ ਕੋਈ ਮਹਾਰਾਜ ਦੇ ਨਾਮ ਤੇ ਜਿਹੜੇ ਸਮਾਗਮ ਹੁੰਦੇ ਸੀ, ਉਹਨਾਂ ਦੇ ਵਿੱਚ ਉਸ ਟਾਈਮ ਤੇ ਇਹ ਮੈਡੀਕਲ ਫ੍ਰੀ ਜਿਹੜੇ ਲੱਗੇ ਗਏ ਨੇ ਕੈਂਪ।
ਜੀ।
ਹੋਰ ਕੋਈ ਤਰੀਕ ਹੋਰ ਕੋਈ ਇਹਨਾਂ ਤੋਂ ਇਲਾਵਾ ਜਿਹੜਾ ਕੋਈ ਇਸ ਤਰ੍ਹਾਂ ਨਹੀਂ, ਉਹਨਾਂ ਤੋਂ ਪ੍ਰਤੀ ਇਹਨਾਂ ਦੇ ਵੀ ਬ- ਬੱਚੇ ਨੇ, ਜਿਨ੍ਹਾਂ ਬੱਚੇ ਨੇ ਅੱਜ ਫੇਰ ਇਹ ਉਪਰਾਲਾ ਕੀਤਾ ਤੇ ਬਹੁਤ ਵਧੀਆ ਚੰਗ।
ਸ਼ਹਿਰੋਂ ਲੱਗਦੇ ਆ ਜਨਾਬ, ਨਹੀਂ ਕੋਈ ਲੱਗਾ। ਹਾਂ।
ਇਹ ਪ੍ਰੀਤ ਹਸਪੀਟਲ ਤੋਂ ਇੱਕ ਤਰ੍ਹਾਂ ਜਿਹੜੇ ਬਾਬਾ ਜੀ ਦੇ ਪ੍ਰਤੀ ਲੱਗੇ ਸੀ ਕੈਂਪ, ਇਹ ਪ੍ਰੀਤ ਹਸਪੀਟਲ ਤੋਂ ਆਏ ਸੀ। ਸੋ ਮੈਂ ਫਿਰ ਤੋਂ ਦੁਬਾਰਾ ਨੂਰ ਹਸਪੀਟਲ ਦੇ ਜਿਹੜੇ ਡਾਕਟਰ ਸਾਹਿਬਾਨ ਜਿਨ੍ਹਾਂ ਨੇ ਇਹ ਉਦਮ ਕਰਕੇ ਉਪਰਾਲਾ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਸ਼ੁਕਰਾਨਾ ਹੈ।
ਧੰਨਵਾਦ।
ਗੁਰੂ ਸਾਹਿਬ ਜੀ ਉਹਨਾਂ ਨੂੰ ਹੋਰ ਇਸ ਤਰ੍ਹਾਂ ਦੀ ਅਸੀਸ ਬਖਸ਼ਿਸ਼ ਕਰਨ ਤੇ ਵਧੀਆ ਉਪਰਾਲੇ ਕਰਨ। ਧੰਨਵਾਦ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ ਨੇ ਕੀਤਾ ਅਜਨਾਲੇ ਤੋਂ ਆਣ ਕੇ। ਭਾਈ ਹਰਪ੍ਰੀਤ ਸਿੰਘ ਜੋ ਸਾਡਾ ਭਤੀਜਾ ਜੀ, ਉਹਨਾਂ ਨੇ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਤੇ ਡਾਕਟਰ ਸਾਹਿਬ ਨੇ ਬੇਨਤੀ ਉਹਨਾਂ ਦੀ ਪ੍ਰਵਾਨ ਕੀਤੀ। ਕਾਫੀ ਮਰੀਜ਼ ਜਿਹੜੇ ਆ ਦਵਾਈ ਲੈ ਚੁੱਕੇ ਆ ਤੇ ਕਾਫੀ ਆਉਣ ਡਏ ਨੇ। ਬੜਾ ਵਧੀਆ ਉਪਰਾਲਾ ਕੀਤਾ ਡਾਕਟਰ ਸਾਹਿਬ ਨੇ, ਬੜਾ ਵਧੀਆ ਉਪਰਾਲਾ ਆਣ ਕੇ ਕੀਤਾ ਵਾ। ਇਸੇ ਤਰ੍ਹਾਂ ਉਪਰਾਲੇ ਹੋਣੇ ਚਾਹੀਦੇ ਆ, ਹਰ ਨਗਰ 'ਚ ਹੀ ਹੋਣੇ ਚਾਹੀਦੇ। ਬਹੁਤੇ ਲੋਕ ਜਿਹੜੇ ਦਵਾਈਆਂ ਤੋਂ ਰਹਿ ਜਾਂਦੇ, ਟੈਸਟਾਂ ਤੋਂ ਰਹਿ ਜਾਂਦੇ। ਡਾਕਟਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਕਿ ਅੱਧੇ ਮੁੱਲ ਤੇ ਜਿਹੜਾ ਵੀ ਜਿੰਨੇ ਦੇ ਟੈਸਟ ਹੋਣੇ ਆ, ਉਹ ਅੱਧੀ ਪੇਮੈਂਟ ਲੈਂਦੇ ਤੇ ਅੱਧੀ ਉਹਨਾਂ ਨੂੰ ਛੋਟ ਕਰ ਦਿੰਦੇ ਆ। ਬਹੁਤ ਵਧੀਆ ਗੱਲ ਆ ਤੇ ਕਾਫੀ ਮਰੀਜ਼ ਜਿਹੜੇ ਆ ਉਹ ਦਵਾਈ ਲੈ ਚੁੱਕੇ ਤੇ ਕਾਫੀ ਜਿਹੜੇ ਆਉਣ ਡੇ ਮਰੀਜ਼। ਬੜਾ ਵਧੀਆ ਉਪਰਾਲਾ ਵਾ।
ਅੱਛਾ ਬਾਬਾ ਜੀ, ਹਸਪਤਾਲ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਹਸਪਤਾਲ ਪ੍ਰਤੀ?
ਮੈਂ ਤੇ ਆਨਾ ਵੀ ਮਰੀਜ਼, ਡਾਕਟਰ ਸਾਹਿਬ ਜਿੰਨਾ ਸਟਾਫ ਆਏ ਆ, ਬਹੁਤ ਵਧੀਆ ਤਰੀਕੇ ਦੇ ਨਾਲ ਦਵਾਈ ਮਰੀਜ਼ਾਂ ਨੂੰ ਦੇਣ ਦੇ, ਮਰੀਜ਼ਾਂ ਦੀ ਗੱਲ ਹੀ ਵਧੀਆ ਤਰੀਕੇ ਨਾਲ ਸੁਣਦੇ ਨੇ, ਦੁੱਖ ਤਕਲੀਫ ਹਰ ਇੱਕ ਦਾ ਵਧੀਆ ਤਰੀਕੇ ਨਾਲ ਸੁਣਦੇ ਆ ਤੇ ਮਰੀਜ਼ ਨੂੰ ਚੰਗੀ ਧਾਰਨਾ ਵੀ ਦੇਣ ਦੇ ਆ, ਕਿਸ ਤਰ੍ਹਾਂ ਦਵਾਈ ਲੈਣੀ ਆ, ਕਿਸ ਤਰ੍ਹਾਂ ਪਰਹੇਜ਼ ਕਰਨਾ। ਬਹੁਤ ਵਧੀਆ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਕੈਂਪ ਲੱਗਾ ਬਹੁਤ ਹੀ ਵਧੀਆ ਤੇ ਬਹੁਤ ਤਰੀਕੇ ਨਾਲ ਲੱਗਾ। ਅੱਜ ਧੁੱਪ ਵੀ ਲੱਗੀ ਆ। ਬਾਕੀ ਅਜਨਾਲੇ ਤੋਂ ਪਹਿਲੀ ਵਾਰੀ ਡਾਕਟਰ ਸਾਹਿਬ ਆਏ ਆ। ਪਹਿਲਾਂ ਇਹ ਪ੍ਰੀਤ ਹਸਪੀਟਲ ਤੋਂ ਕਾਫੀ ਵਾਰ ਆਏ, ਹੋਰ ਵੀ ਜਗ੍ਹਾ ਤੋਂ, ਅੰਮ੍ਰਿਤਸਰ ਤੋਂ ਆ ਰਹੇ, ਅਜਨਾਲੇ ਤੋਂ ਪਹਿਲੀ ਵਾਰੀ ਆਏ ਆ।
ਜੀ।
ਤੇ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਬਹੁਤ ਤਰੀਕੇ ਨਾਲ ਗਰੀਬ ਜਨਤਾ ਵਾਸਤੇ ਬਹੁਤ ਫਾਇਦਾ ਹੋਇਆ, ਕਿਉਂਕਿ ਜੋ ਗਰੀਬ ਜਨਤਾ ਉਹਨਾਂ ਨੂੰ ਕਾਫੀ ਰਾਹਤ ਮਿਲਦੀ ਇਹਦੇ ਨਾਲ, ਕਿਉਂ ਜੋ ਵਿਚਾਰੇ ਦਵਾਈ ਵੀ ਨਹੀਂ ਲੈ ਸਕਦੇ, ਦਿਹਾੜੀਦਾਰ ਬੰਦੇ, ਤਿੰਨ ਚਾਰ ਸੌ ਰੁਪਇਆ, ਪੰਜ ਸੌ ਰੁਪਇਆ ਦਿਹਾੜੀ ਆ ਤੇ ਬੱਚੇ ਪਾਲਣੇ ਬੜੇ ਮੁਸ਼ਕਲ ਆ।
ਜੀ।
ਤੇ ਉਹਨਾਂ ਨੂੰ ਹੁਣ ਦਵਾਈ ਜਿਹੜੀ ਫ੍ਰੀ ਮਿਲੀ, ਬਹੁਤ ਜੇ ਬੀਬੀਆਂ ਦਵਾਈ ਲੈ ਕੇ ਜਾ ਰਹੀਆਂ ਜਾਂ ਬਜ਼ੁਰਗ ਦਵਾਈ ਲੈ ਕੇ ਬੜੇ ਖੁਸ਼ ਜਾ ਰਹੇ ਆ। ਔਰ ਸੀਸਾ
ਆਪਣਾ ਲੈਬੋਰਟਰੀ ਦੇ ਟੈਸਟ ਵੀ ਹੋਏ ਆ?
ਹਾਂਜੀ, ਉਹ ਵੀ ਉਹਨਾਂ ਨੂੰ ਅੱਧੇ ਰੇਟਾਂ ਤੇ ਮਿਲੇ ਜੀ ਆ ਜੋ ਟੈਸਟ ਆ, ਅੱਧੇ ਰੇਟਾਂ ਤੇ ਮਿਲੇ ਤੇ ਬੜਾ ਉਹਨਾਂ ਦਾ ਹੀ ਫਾਇਦਾ ਹੋਇਆ, ਕਿਉਂਕਿ ਅੱਜ ਕਈ ਟੈਸਟ ਵੀ ਨਹੀਂ ਕਰਾਉਂਦੇ, ਟੈਸਟਾਂ ਖਣੋਂ ਵੀ ਜਨਤਾ ਦਵਾਈ ਖਣੋਂ ਰਹਿ ਜਾਂਦੀ ਹੈ।
ਜੀ।
ਇੱਥੋਂ ਟੈਂਪਰੇਰੀ ਦਵਾਈ ਲੈ ਲੈਂਦੇ ਆ ਤੇ ਉਹ ਅਰਮਾਨ ਆ ਜਾਂਦਾ, ਉਸ ਤੋਂ ਬਾਅਦ ਫੇਰ ਚੱਲ ਪੈਂਦੇ ਆ।
ਜੀ।
ਇਸ ਕਰਕੇ ਆ ਵੀ ਬਹੁਤ ਵਧੀਆ ਹੀ ਸਕੀਮ ਦੇ ਨਾਲ ਇਹ ਕੈਂਪ ਲੱਗਾ ਤੇ ਬਹੁਤ ਟਿਕਾਣੇ ਲੱਗਾ ਕੈਂਪ, ਤੇ ਸਰਪੰਚ ਸਾਹਿਬ ਵੀ ਇੱਥੇ ਪਹੁੰਚੇ ਨੇ, ਪੰਚਾਇਤ ਦੇ ਮੈਂਬਰ ਵੀ ਪਹੁੰਚੇ ਨੇ, ਤੇ ਹੋਰ ਵੀ ਅੱਜ ਕੱਲ੍ਹ ਕਾਰੋਬਾਰ ਜ਼ਿਆਦਾ ਵਾ ਤੇ ਫਿਰ ਵੀ ਆਉਂਦੀ ਜਨਤਾ ਦਵਾਈ ਲੈ ਕੇ ਤੁਰੀ ਜਾਂਦੀ। ਕਾਫੀ ਸੰਗਤਾਂ ਦੀਆਂ ਦਵਾਈ ਲੈ ਕੇ ਚਲੇ ਗਈਆਂ।
ਧੰਨਵਾਦ ਜੀ। ਹਾਂਜੀ ਸਰ, ਜੋ ਤੁਹਾਡੇ ਵੱਲੋਂ ਆਪਣਾ ਕਾਮਲਪੁਰੇ ਵਿਖੇ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਜੀ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਕਾਮਲਪੁਰਾ 'ਚ ਨੂਰ ਹਸਪਤਾਲ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕਿ ਫ੍ਰੀ ਮੈਡੀਕਲ ਸੇਵਾਵਾਂ, ਜਿਹਦੇ ਵਿੱਚ ਕਿ ਫ੍ਰੀ ਦਵਾਈਆਂ ਅਤੇ ਲੈਬ ਟੈਸਟਾਂ 'ਤੇ ਛੋਟ ਦਿੱਤੀ ਗਈ ਹੈ। ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਿ ਬਹੁਤ ਸਾਰੇ ਮਰੀਜ਼ ਆ ਜਿਹੜੇ ਆ ਸਾਡੇ ਆਲੇ ਦੁਆਲੇ ਹੀ ਹੁੰਦੇ ਨੇ, ਪਰ ਆਮ ਤੌਰ 'ਤੇ ਕੀ ਹੁੰਦਾ ਹੈ ਕਿ ਜਾਂ ਤਾਂ ਕਈ ਕਾਰਨਾਂ ਕਾਰਨ ਮਰੀਜ਼ ਜਿਹੜੇ ਆ ਉਹ ਇਲਾਜ ਤੋਂ ਵਾਂਝੇ ਰਹਿ ਜਾਂਦੇ ਆ। ਉਹਦਾ ਕਾਰਨ ਆਮ ਤੌਰ 'ਤੇ ਇਹੀ ਹੁੰਦਾ ਹੈ ਕਿ ਆਮ ਤੌਰ 'ਤੇ ਮਰੀਜ਼ ਪਿੰਡ ਤੋਂ ਇੱਕ ਦੋ ਖੁਰਾਕਾਂ ਲੈ ਲੈਂਦੇ ਆ ਔਰ ਉਸ ਤੋਂ ਬਾਅਦ ਰੋਗ ਦਾ ਜਿਹੜਾ ਪੱਕਾ ਇਲਾਜ ਹੈ ਉਹ ਨਹੀਂ ਕਰਾਉਂਦੇ।
ਜੀ।
ਤੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਨੂਰ ਹਸਪਤਾਲ ਜਿਹੜਾ ਸਮੇਂ-ਸਮੇਂ ਸਿਰ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਉਂਦਾ ਆ ਔਰ ਮਰੀਜ਼ਾਂ ਨੂੰ ਸੂਝਵਾਨ ਕਰਦਾ ਹੈ ਇਸ ਪ੍ਰਤੀ ਕਿ ਰੋਗਾਂ ਦਾ ਪੱਕਾ ਇਲਾਜ ਕੀਤਾ ਜਾਵੇ।
ਅੱਛਾ ਸਰ, ਇੱਕ ਚੀਜ਼ ਦੱਸੋ, ਕਿੰਨੀ ਕੁ ਓਪੀਡੀ ਹੋਈ ਹੁਣ ਤੱਕ?
ਅੱਜ ਤਕਰੀਬਨ ਹੁਣ ਤੱਕ ਆਪਾਂ ਡੇਢ ਸੌ ਤੋਂ ਪਲੱਸ ਮਰੀਜ਼ ਦੇਖ ਚੁੱਕੇ ਹਾਂ, ਜਿਹਦੇ ਵਿੱਚ ਸਾਰੇ ਪ੍ਰਕਾਰ ਦੇ ਮਰੀਜ਼ ਜਿਹੜੇ ਕਿ ਬੀ ਪੀ, ਸ਼ੂਗਰ ਔਰ ਸਪੈਸ਼ਲੀ ਜਿਹੜੀ ਸਕਿਨ ਦੀ ਸਮੱਸਿਆ ਵਾਲੇ ਮਰੀਜ਼ ਹੈ ਉਹ ਕਾਫੀ ਦੇਖੇ।
ਜੀ। ਜੀ, ਤੇ ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਹਸਪੀਟਲ ਦੇ ਪ੍ਰਤੀ?
ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਜੀ, ਨੂਰ ਹਸਪਤਾਲ ਅ, ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਹੋ ਜਿਹੇ ਕਾਫੀ ਉਪਰਾਲੇ ਕਰਦਾ ਆ, ਜਿਹਦੇ ਵਿੱਚ ਕਿ ਆਮ ਪਬਲਿਕ ਨੂੰ ਕਾਫੀ ਜਿਹੜਾ ਆ ਅ, ਫਾਇਦਾ ਹੁੰਦਾ ਆ, ਜਿਹਦੇ ਵਿੱਚ ਕਿ ਵੱਖ-ਵੱਖ ਮੈਡੀਕਲ ਕੈਂਪ ਸ਼ਾਮਲ ਨੇ ਔਰ ਜਿਹੜੀ ਸਰਜਰੀ ਆ, ਉਹਦੇ ਵੀ ਬਹੁਤ ਵਾਜਿਬ ਰੇਟਾਂ 'ਤੇ ਕੀਤੀ ਜਾਂਦੀ ਹੈ। ਦੇਖੋ, ਨੂਰ ਹਸਪਤਾਲ ਵਿੱਚ ਜਿਹੜਾ ਜਨਰਲ ਸਰਜਰੀ ਦਾ ਰੇਟ ਆ, ਉਹ ਅਸੀਂ ਪੰਦਰਾਂ ਹਜ਼ਾਰ ਰੁਪਈਆ ਰੱਖਿਆ ਹੋਇਆ, ਜਿਹਦੇ ਵਿੱਚ ਕਿ ਟੈਸਟ ਔਰ ਦਵਾਈਆਂ ਸ਼ਾਮਲ ਹੁੰਦੀਆਂ ਨੇ।
ਓਕੇ।
ਤੋ ਇਹ ਇੱਕ ਤਰ੍ਹਾਂ ਦਾ ਪੈਕੇਜ ਹੀ ਹੈ ਜਿਹਦਾ ਲਾਭ ਸਾਰੇ ਮਰੀਜ਼ ਉਠਾ ਸਕਦੇ ਨੇ। ਮੈਂ ਅਪੀਲ ਕਰਨਾ ਚਾਹੁੰਦਾ ਸਾਰੇ ਮਰੀਜ਼ਾਂ ਨੂੰ ਔਰ ਸਾਰੇ ਪਿੰਡ ਵਾਸੀਆਂ ਨੂੰ, ਅ, ਜਿਹੜੇ ਲਾਗੇ ਚਾਗੇ ਦੇ ਵੀ ਨੇ ਔਰ ਜਿਹੜੇ ਨਾਲੇ ਏਰੀਏ ਦੇ ਨੇ, ਕਿ ਜਿੰਨਾ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਉਠਾ ਸਕਦੇ ਨੇ, ਉਹ ਉਠਾਇਆ ਜਾਵੇ ਔਰ ਆਪਣੇ ਰੋਗਾਂ ਨੂੰ ਕਦੀ ਵੀ ਅਣਦੇਖਾ ਨਾ ਕਰੋ, ਅਣਗਹਿਲਾ ਨਾ ਕਰੋ। ਹਮੇਸ਼ਾ ਉਸ ਚੀਜ਼ ਦੀ ਦਵਾਈ ਖਾਓ। ਦਵਾਈ ਕੋਈ ਕਦੀ ਬਹੁਤ ਮਹਿੰਗੀ ਨਹੀਂ ਹੁੰਦੀ, ਸਿਰਫ ਇਹ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਸੂਝਵਾਨ ਹੋਣ ਦੀ ਲੋੜ ਆ ਤਾਂ ਕਿ ਆਪਾਂ ਤੰਦਰੁਸਤ ਰਹਿ ਸਕੀਏ।
ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਕਿ ਆਪਾਂ ਲੈਬ ਟੈਸਟ ਵਗੈਰਾ ਕਰਦੇ ਹਾਂ, ਉਹਦੇ ਵਿੱਚ ਕੀ ਡਿਸਕਾਊਂਟ ਵਗੈਰਾ ਰਿਹਾ ਤੁਹਾਡਾ?
ਆ ਦੇਖੋ, ਇਹ, ਅੱਜ ਜਦੋਂ ਵੀ ਆਪਾਂ ਕੈਂਪ ਲਗਾਉਂਦੇ ਆ, ਲੈਬ ਵਿੱਚ ਪੰਜਾਹ ਪਰਸੈਂਟ ਛੋਟ ਦਿੱਤੀ ਜਾਂਦੀ ਹੈ ਔਰ ਸੇਮ ਇਸੇ ਨੂੰ ਫੋਲੋ ਕਰਦੇ ਹੋਏ ਅੱਜ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਪਿੰਡ ਕਾਮਲਪੁਰਾ, ਬਹੁਤ ਸਾਰੇ ਲਾਗੇ ਦੇ ਪਿੰਡਾਂ ਦੇ ਮਰੀਜ਼ ਵੀ ਇੱਥੇ ਆਏ ਨੇ ਔਰ ਲੈਬ ਦੇ ਵਿੱਚ ਅਸੀਂ ਪੰਜਾਹ ਪਰਸੈਂਟ ਦੀ ਛੋਟ ਦਿੱਤੀ ਹੈ।
ਜੀ। ਧੰਨਵਾਦ ਜੀ।